ਮਾੜਿਆਂ ਸਾਡੇ ਖਿਲਾਫ ਹਿੱਦੇ ਵਿੱਚ ਜ਼ਿਲ੍ਹਾ ਜ਼ਿਲੰਦਰ ਵਿਖਾਤੀ ਥਾਣਾ ਤੋਂ ਸਮੂਹ ਸੁਰੇ ਸਹੂਲਤਾਂ ਸੇ ਲੋਜਮਾਨੀਓ ਜ਼ਿਲੰਦਰ ਵਿਖਾਤੀ ਸਰਦਾਰ ਹਰਬਿੰਦਰ ਸਿੰਘ ਜਰ ਅਤੇ ਡੀਐਸਪੀ ਫਲ ਸਰਦਾਰ ਸਰਵਰ ਸਿੰਘ ਬਲਜੀ ਰਹਿਤਾ ਮੁਤਾਬਕ ਕੱਲ ਮਿਤੀ 27 6 25 ਨੂੰ ਸ਼ਾਮ ਦੇ ਵਕਤ ਇੱਕ ਲੇਡੀ ਕਮਲਜੀਤ ਕੌਰ ਵਾਹਫ ਤੇਜਾ ਸਿੰਘ ਜਿਸ ਨੇ ਕਿ ਜੋ ਕਿ ਲੱਡੂ ਵਲ ਦੇ ਰਹਿਣ ਵਾਲੇ ਹੈ ਜਿਨ੍ਹਾਂ ਨੇ ਕਿ 112 ਜੋ ਕਿ ਇੱਕ ਐਮਰਜੈਂਸੀ ਹੈਲਪਲਾਈਨ ਹੈ ਉਸ ਤੇ ਸੰਪਰਕ ਕਰਕੇ ਪੁਲਿਸ ਨਾਲ ਰਸਤਾ ਕਾਇਮ ਕੀਤਾ ਕਿ ਉਸ ਦੇ ਘਰ ਵਾਲੇ ਤੇਜਾ ਸਿੰਘ ਨੂੰ ਕਿਸੇ ਨੇ ਕਿਡਨਾਪ ਕਰ ਲਿਆ ਤੇ ਉਸ ਕੋਲ 20000 ਦੀ ਫਿਰੋਥੀ ਦੀ ਮੰਗ ਕੀਤੀ ਇਸ ਕੜੀ ਦੇ ਵਿੱਚ ਜਦ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਪਰਚੀ ਨੂੰ ਪੜਤਾਲ ਦੇ ਰਾਹੀਂ ਵੈਰੀਫਾਈ ਕੀਤਾ ਤੇ ਮੋਬਾਈਲ ਲੋਕੇਸ਼ਨਾਂ ਰਾਹੀਂ ਅਸੀਂ ਟਰੈਕ ਕੀਤਾ ਸਾਨੂੰ ਤੇਜਾ ਸਿੰਘ ਜੋ ਕਿ ਚੰਡੀਗੜ੍ਹ ਤੋਂ ਬਰਾਮਦ ਹੋਇਆ ਅਤੇ ਸਾਨੂੰ ਦੋ ਦੋਸ਼ੀ ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤਈਂ ਅਤੇ ਮਨਦੀਪ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਜਗਤਪੁਰਾ ਪੰਜੇ ਟੇਰਾ ਮੌਕੇ ਤੋਂ ਗ੍ਰਿਫਤਾਰ ਹੋਏ ਅਤੇ ਇੱਕ ਦੋਸ਼ੀ ਨਰਿੰਦਰ ਕੁਮਾਰ ਜੋ ਮੌਕੇ ਦਾ ਫਾਇਦਾ ਉਠਾ ਕੇ ਥੋੜ੍ਹਾ ਭੱਜ ਗਿਆ ਅਤੇ ਇੱਕ ਹੋਰ ਦੋਸ਼ੀ ਕਿਰਨਜੀਤ ਕੌਰ ਵਾਈਫ ਆਫ ਮੰਗਾ ਵਾਸੀ ਜਗਤਪੁਰਾ ਪੰਜੇ ਟੇਰਾ ਇਹ ਮੌਕੇ ਤੋਂ ਫਰਾਰ ਚੁਕਾ ਗਿਆ ਸਾਰੀ ਪੜਤਾਲ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿਰਨਜੀਤ ਕੌਰ ਜੋ ਕਿ ਤੇਜਾ ਸਿੰਘ ਨੂੰ ਸੂਨ ਤੇ ਬਹਿਲਾਫ ਉਸਲਾ ਕੇ ਆਪਣੇ ਬਾਸ ਉਸਨੇ ਘਰੇ ਬੁਲਾ ਲਿਆ ਸੀ ਅਤੇ ਉਸ ਦੇ ਨਾਲ ਜੋ ਵੀ ਇੱਕ ਗਲਤ ਸਿਸਟਮ ਦੇ ਵਿੱਚ ਸੀ ਤੇ ਜਿਸ ਨੂੰ ਕੀ ਕਮਲੇਸ਼ ਸਿੰਘ ਆਪਣੇ ਸਾਥੀਆਂ ਦੇ ਨਾਲ ਮੋਬਾਈਲ ਦੇ ਰਿਕਾਰਡਿੰਗ ਬਣਾਉਂਦੇ ਹੋਏ ਬਲੈਕਮੇਲ ਕੀਤਾ ਅਤੇ ਉਸ ਨਾਲ ਕੁੱਟਮਾਰ ਕੀਤੀ ਅਤੇ ਖਡੌਣਾ ਪਿਸਤੌਲ ਦੇ ਨਾਲ ਉਸ ਨੂੰ ਦਬਾਅ ਪਵਾ ਕੇ ਪਹਿਲਾਂ ਆਪਣੇ ਅਕਾਊਂਟ 'ਚ 1100 ਰੁਪਏ ਪੁਆਏ ਅਤੇ ਫਿਰ ਉਸ ਦੀ ਵਾਈਫ ਨੂੰ ਫੋਨ ਕਰਾ ਕੇ ਪਹਿਲਾਂ 5 ਲੱਖ ਦੀ ਮੰਗ ਕੀਤੀ ਫਿਰ 2 ਲੱਖ ਦੀ ਫਿਰ 20000 ਜਿੰਨਾ ਸੌਦਾ ਤੈਅ ਹੋਇਆ ਜੋ ਤੇਜਾ ਸਿੰਘ ਦੇ ਪਤਨੀ ਕਿਰਨ ਕਮਲੇ ਕਮਲਜੀਤ ਕੌਰ ਨੇ ਪੁਲਿਸ ਨੂੰ ਬਰਕਿਤਾ ਜਿਸ ਨੂੰ ਫੌਰਨ ਅਸੀਂ ਕਾਰਵਾਈ ਕਰਦੇ ਤੇਜਾ ਸਿੰਘ ਨੂੰ ਬਰਾਮਦ ਕੀਤਾ ਤੇ ਬਾਕੀ ਦੋਸ਼ਾਂ ਨੂੰ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਦੋ ਦੋਸ਼ੀਆਂ ਦੀ ਪਾਲਜ ਜਾਰੀ ਹੈ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਅਸਲ ਦਿੱਤਾ ਜਾ ਰਿਹਾ ਤੇ ਇਹ ਅਬ ਵੈਰੀਫਾਈ ਕਰਾਂਗੇ ਇਹਨਾਂ ਨੇ ਹੋਰ ਇਸ ਤਰ੍ਹਾਂ ਕਿਤੇ ਨਹੀਂ ਹਰਤਾ ਤੱਕ ਇਹਨਾਂ ਦੇ ਪਿੱਲਰ ਨੂੰ ਮਕਦਮੇ ਦਰਜ ਨਹੀਂ ਹੈ ਸਾਨੂੰ ਇਹਨਾਂ ਤੋਂ ਬਰਾਮਦ ਅਜੇ ਤੱਕ ਦੋ ਮੋਟਰਸਾਈਕਲ ਪੰਜ ਮੋਬਾਈਲ ਅਤੇ ਇੱਕ ਖੜਵਾ ਪਿਸਤੌਲ ਹੋ ਮਾੜਿਆਂ ਸਾਡੇ ਖਿਲਾਫ ਹਿੱਦੇ ਵਿੱਚ ਜ਼ਿਲ੍ਹਾ ਜ਼ਿਲੰਦਰ ਦਿਹਾਤੀ थाना ਤੋਂ ਸਮੂਹ ਸੇ ਸਹਲਤਾਂ ਸੇ ਜਦ ਮਾਣਯੋਗ ਜ਼ਿਲੰਦਰ ਦਿਹਾਤੀ ਸਰਦਾਰ ਹਰਬਿੰਦਰ ਸਿੰਘ ਜਰ ਅਤੇ ਡੀਐਸਪੀ ਫਲ ਸਰਦਾਰ ਸਰਵਰ ਸਿੰਘ ਬਲਜੀ ਰਹਿਤਾ ਮੁਤਾਬਕ ਕੱਲ ਮਿਤੀ 27 6 25 ਨੂੰ ਸ਼ਾਮ ਦੇ ਵਕਤ ਇੱਕ ਲੇਡੀ ਕਮਲਜੀਤ ਕੌਰ ਵਾਹਫ ਤੇਜਾ ਸਿੰਘ ਜਿਸ ਨੇ ਕਿ ਜੋ ਕਿ ਲੱਡੂ ਵਲ ਦੇ ਰਹਿਣ ਵਾਲੇ ਹੈ ਜਿਨ੍ਹਾਂ ਨੇ ਕਿ 112 ਜੋ ਕਿ ਇੱਕ ਐਮਰਜੈਂਸੀ ਹੈਲਪਲਾਈਨ ਹੈ ਉਸ ਤੇ ਸੰਪਰਕ ਕਰਕੇ ਪੁਲਿਸ ਨਾਲ ਰਸਤਾ ਕਾਇਮ ਕੀਤਾ ਕਿ ਉਸ ਦੇ ਘਰ ਵਾਲੇ ਤੇਜਾ ਸਿੰਘ ਨੂੰ ਕਿਸੇ ਨੇ ਕਿਡਨਾਪ ਕਰ ਲਿਆ ਤੇ ਉਸ ਕੋਲ 20000 ਦੀ ਫਿਰੋਥੀ ਦੀ ਮੰਗ ਕੀਤੀ ਇਸ ਕੜੀ ਦੇ ਵਿੱਚ ਜਦ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਪਰਚੀ ਨੂੰ ਪੜਤਾਲ ਦੇ ਰਾਹੀਂ ਵੈਰੀਫਾਈ ਕੀਤਾ ਤੇ ਮੋਬਾਈਲ ਲੋਕੇਸ਼ਨਾਂ ਰਾਹੀਂ ਅਸੀਂ ਟਰੈਕ ਕੀਤਾ ਸਾਨੂੰ ਤੇਜਾ ਸਿੰਘ ਜੋ ਕਿ ਚੰਡੀਗੜ੍ਹ ਤੋਂ ਬਰਾਮਦ ਹੋਇਆ ਅਤੇ ਸਾਨੂੰ ਦੋ ਦੋਸ਼ੀ ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤਈਂ ਅਤੇ ਮਨਦੀਪ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਜਗਤਪੁਰਾ ਪੰਜੇ ਟੇਰਾ ਮੌਕੇ ਤੋਂ ਗ੍ਰਿਫਤਾਰ ਹੋਏ ਅਤੇ ਇੱਕ ਦੋਸ਼ੀ ਨਰਿੰਦਰ ਕੁਮਾਰ ਜੋ ਮੌਕੇ ਦਾ ਫਾਇਦਾ ਉਠਾ ਕੇ ਥੋੜ੍ਹਾ ਭੱਜ ਗਿਆ ਅਤੇ ਇੱਕ ਹੋਰ ਦੋਸ਼ੀ ਕਿਰਨਜੀਤ ਕੌਰ ਵਾਈਫ ਆਫ ਮੰਗਾ ਵਾਸੀ ਜਗਤਪੁਰਾ ਪੰਜੇ ਟੇਰਾ ਇਹ ਮੌਕੇ ਤੋਂ ਫਰਾਰ ਚੁਕਾ ਗਿਆ ਸਾਰੀ ਪੜਤਾਲ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿਰਨਜੀਤ ਕੌਰ ਜੋ ਕਿ ਤੇਜਾ ਸਿੰਘ ਨੂੰ ਸੂਨ ਤੇ ਬਹਿਲਾਫ ਉਸਲਾ ਕੇ ਆਪਣੇ ਬਾਸ ਉਸਨੇ ਘਰੇ ਬੁਲਾ ਲਿਆ ਸੀ ਅਤੇ ਉਸ ਦੇ ਨਾਲ ਜੋ ਵੀ ਇੱਕ ਗਲਤ ਸਿਸਟਮ ਦੇ ਵਿੱਚ ਸੀ ਤੇ ਜਿਸ ਨੂੰ ਕੀ ਕਮਲੇਸ਼ ਸਿੰਘ ਆਪਣੇ ਸਾਥੀਆਂ ਦੇ ਨਾਲ ਮੋਬਾਈਲ ਦੇ ਰਿਕਾਰਡਿੰਗ ਬਣਾਉਂਦੇ ਹੋਏ ਬਲੈਕਮੇਲ ਕੀਤਾ ਅਤੇ ਉਸ ਨਾਲ ਕੁੱਟਮਾਰ ਕੀਤੀ ਅਤੇ ਖਡੌਣਾ ਪਿਸਤੌਲ ਦੇ ਨਾਲ ਉਸ ਨੂੰ ਦਬਾਅ ਪਵਾ ਕੇ ਪਹਿਲਾਂ ਆਪਣੇ ਅਕਾਊਂਟ 'ਚ 1100 ਰੁਪਏ ਪੁਆਏ ਅਤੇ ਫਿਰ ਉਸਦੀ ਵਾਈਫ ਨੂੰ ਫੋਨ ਕਰਾ ਕੇ ਪਹਿਲਾਂ 5 ਲੱਖ ਦੀ ਮੰਗ ਕੀਤੀ ਫਿਰ 2 ਲੱਖ ਦੀ ਫਿਰ 20000 ਜਿੰਨਾ ਸੌਦਾ ਤੈਅ ਹੋਇਆ ਜੋ ਤੇਜਾ ਸਿੰਘ ਦੇ ਪਤਨੀ ਕਿਰਨ ਕਮਲੇ ਕਮਲਜੀਤ ਕੌਰ ਨੇ ਪੁਲਿਸ ਨੂੰ ਬੜਕਿਤਾ ਜਿਸ ਨੂੰ ਫੌਰਨ ਅਸੀਂ ਕਾਰਵਾਈ ਕਰਦੇ ਤੇਜਾ ਸਿੰਘ ਨੂੰ ਬਰਾਮਦ ਕੀਤਾ ਤੇ ਬਾਕੀ ਦੋਸ਼ਿਆਂ ਨੂੰ ਦੋ ਦੋਸ਼ਿਆਂ ਨੂੰ ਗ੍ਰਿਫਤਾਰ ਕੀਤਾ ਦੋ ਦੋਸ਼ਿਆਂ ਦੀ ਪਾਲਜ ਜਾਰੀ ਹੈ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਹਸਲ ਕੀਤਾ ਜਾ ਰਿਹਾ ਤੇ ਇਹ ਅਬ ਵੈਰੀਫਾਈ ਕਰਾਂਗੇ ਇਹਨਾਂ ਨੇ ਹੋਰ ਇਸ ਤਰ੍ਹਾਂ ਕਿਤੇ ਨਹੀਂ ਹਵਾਤਾ ਕਿ ਇਹਨਾਂ ਦੇ ਪਿੱਛੇ ਕੋਈ ਨਹੀਂ ਕੋਈ ਮਾਮਲੇ ਦਰਜ ਨਹੀਂ ਹੈ ਸਾਨੂੰ ਇਹਨਾਂ ਤੋਂ ਬਰਾਮਦ ਹੀ ਅਜੇ ਤੱਕ ਦੋ ਮੋਟਰਸਾਈਕਲ ਪੰਜ ਮੋਬਾਈਲ ਅਤੇ ਇੱਕ ਘੜਾਵਾ ਪਿਸਤੌਲ ਹੋਇਆ